ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੈਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੈਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਿਜੀ ਜਾਗੈ ਸਹਿਜੀ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਮਨ ਮੁਖ ਭਰਮੈ ਸਹਸਾ ਹੋਵੈ। ਅੰਤਰ ਚਿੰਤਾ ਨੀਂਦ ਨ ਹੋਵੈ। ਗਿਆਨੀ ਜਾਗੈ ਸਵੈ ਸੁਭਾਏ। ਨਾਨਕ ਨਾਮ ਰਤਿਆ ਬਲ ਜਾਉ। ਪੌੜੀ। ਸੇ ਹਰ ਨਾਮ ਧਿਆਵੈ ਜੋ ਹਰ ਰਤਿਆ। ਹਰ ਇਕ ਧਿਆਵੈ ਇਕ, ਏਕੋ ਹਰ ਸਤਿਆ। ਹਰ ਏਕੋ ਵਰਤੈ ਇਕ, ਏਕੋ ਉਤਪਤਿਆ। ਜੋ ਹਰ ਨਾਮ ਧਿਆਵੈ ਤਿਨ ਡਰ ਸਟ ਕਥਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਜੋ ਹਰ ਨਾਮ ਧਿਆਵੈ ਤਿਨ ਡਰ ਸਟ ਕਥਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ। ਮਨਮੁਖ ਕਾਵਣੇ ਹਉਮੈ ਅੰਧ ਗੁਬਾਰ, ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਾਨ, ਸਾਹਿਬ ਤੂੰ ਹੋਏ ਰਾਹ ਤੂੰ ਹੋਏ ਰਾਹ ਮਹਿਮਾਨ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੋ ਪ੍ਰਾਣੀ ਆ ਕਰਕੇ ਢਹਿ ਪੈਂਦਾ, ਗੁਰੂ ਦੇ ਚਰਨ ਪਕੜ ਲੈਂਦਾ ਏ, ਮਨ ਦੇ ਮਨੋਰਥ ਗੁਰੂ ਪਾਤਸ਼ਾਹ ਜੀ ਜਾਣ ਕਰਕੇ ਸਵੱਲੇ ਕਰ ਦਿੰਦੇ ਨੇ ਔਰ ਸਤਿਗੁਰੂ ਜੀ ਸਾਰੇ ਅੰਦਰਲੇ ਪਾਪਾਂ ਨੂੰ ਧੋਣਾ ਕਰ ਦਿੰਦੇ ਨੇ, ਮਿਹਰਬਾਨ ਹੋ ਜਾਂਦੇ ਨੇ, ਰਹਿਮਤ ਕਰ ਦਿੰਦੇ ਨੇ। ਗੁਰੂ ਪਾਤਸ਼ਾਹ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਔਰ ਭਰ ਰਹੇ ਹੋ, ਗੁਰੂ ਪਾਤਸ਼ਾਹ ਜੀ ਹਾਜ਼ਰੀਆਂ ਪ੍ਰਵਾਨ ਕਰਨ। ਔਰ ਭਾਈ ਜਿਹੜੇ ਜਨ ਹਜੇ ਗੁਰੂ ਕੇ ਚਰਨਾਂ ਵਿੱਚ ਨਹੀਂ ਪਹੁੰਚਣਾ ਕੀਤੇ, ਆਓ ਗੁਰਦੁਆਰੇ ਹੋਏ ਸੋਝੀ ਪਾਏ। ਗੁਰੂ ਦੇ ਘਰ ਵਿੱਚ ਆ ਕਰਕੇ ਗੁਰੂ ਕੇ ਬਚਨਾਂ ਦਾ ਉਪਦੇਸ਼ ਲੈਣਾ ਕਰੀਏ, ਤਾਂ ਜੋ ਸਾਨੂੰ ਸੋਝੀ ਆ ਜਾਵੇ, ਸਾਡਾ ਮਨ ਟਿਕਾਊ ਦੇ ਵਿੱਚ ਹੋ ਜਾਵੇ। ਇਹ ਗੁਰੂ ਦੇ ਪਾਸੋਂ ਮਿਲਣਾ ਹੈ। ਗੁਰੂ ਪਾਤਸ਼ਾਹ ਜੀ ਦਾ ਅੱਜ ਦਾ ਪਾਵਨ ਫਰਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਪੰਤਾਲੀ ਅੰਗ ਤੇ ਆਰੰਭਤ ਸ਼ੋਭ ਨੀਕ ਹੈ ਅਤੇ ਛੇ ਸੌ ਛਿਆਲੀ ਅੰਗ ਤੇ ਸੰਪੂਰਨਤਾ। ਗੁਰੂ ਪਾਤਸ਼ਾਹ ਜੀ ਅੱਜ ਦਾ ਉਪਦੇਸ਼ ਸਾਨੂੰ ਕੀ ਬਖਸ਼ਣਾ ਕਰ ਰਹੇ ਹਨ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਸ਼ਲੋਕ ਦੇ ਅੰਦਰ ਧੰਨ ਗੁਰੂ ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ ਜੀ ਤੀਜੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਇਹ ਪਾਵਨ ਫਰਮਾਨ ਉਪਦੇਸ਼ ਸਾਨੂੰ ਮਹਾਰਾਜ ਜੀਆਂ ਨੇ ਉਚਾਰਨ ਕਰਕੇ ਦਿੱਤਾ। ਬਿਨ ਨਾਵੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਗੁਰੂ ਮਹਾਰਾਜ ਕਹਿੰਦੇ ਬਿਨ ਨਾਮ ਤੋਂ ਸਾਰੇ ਹੀ ਭਰਮਾਂ ਦੇ ਵਿੱਚ ਪਏ ਹੋਏ ਨੇ। ਇਹ ਜੱਗ ਜਿਹੜਾ ਹੈ ਇਹ ਭਟਕਣਾ ਦੇ ਵਿੱਚ ਲੱਗਾ ਹੋਇਆ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ, ਕਹਿੰਦੇ ਬਿਨ ਨਾਮ ਸਭ ਭਰਮ ਦੇ, ਨਿਤ ਜਗ ਟੋਟਾ ਸੈਸਾਰ। ਜੱਗ ਦੇ ਵਿੱਚ ਪਰਮਾਤਮਾ ਤੋਂ ਟੁੱਟ ਗਏ ਅਤੇ ਨਾਮ ਤੋਂ ਪਰੇ ਹੋ ਗਏ ਹਨ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ ਉਹਨਾਂ ਨੇ ਕਰਮਹੀਨ ਹੋ ਕਰਕੇ ਜਿਹੜੇ ਕਰਮ ਨੇ ਉਹ ਮਾੜੇ ਕਮਾਉਣੇ ਕੀਤੇ ਨੇ, ਹਉਮੈ ਉਹਨਾਂ ਦੇ ਅੰਦਰ ਆ ਗਈ ਹੈ, ਹਨੇਰਾ ਛਾ ਗਿਆ ਹੈ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਗੁਬਾਰ ਚੜ੍ਹ ਗਿਆ। ਜਿਹੜਾ ਮਨਮੁਖ ਬੰਦਾ ਹੈ ਉਹ ਗੁਰੂ ਦੀ ਬਾਤ ਦੇ ਅਨੁਸਾਰ ਨਹੀਂ ਚੱਲਦਾ, ਉਸ ਦੇ ਅੰਦਰ ਮੈਲ ਭਰਦੀ ਜਾਂਦੀ ਹੈ, ਕਿਉਂਕਿ ਉਹ ਗੁਰੂ ਦੇ ਚਰਨਾਂ ਵਿੱਚ ਨਹੀਂ ਆਉਂਦਾ, ਗੁਰੂ ਕੀ ਸੰਗਤ ਵਿੱਚ ਬੈਠਦਾ ਨਹੀਂ, ਉਹਨਾਂ ਨੂੰ ਤਰੀਕੇ ਨਹੀਂ ਪਤਾ ਲੱਗਦੇ। ਜਿਵੇਂ ਡਿਸਿਪਲਨ ਹੁੰਦਾ ਹੈ, ਡਿਸਿਪਲਨ ਜਿਹੜਾ ਉਹ ਗੁਰੂ ਕੇ ਚਰਨਾਂ ਵਿੱਚ ਆ ਕਰਕੇ ਸ਼ਬਦ ਨਾਲ ਜੁੜ ਕਰਕੇ ਪ੍ਰਾਪਤ ਹੋਵੇਗਾ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਜਿਹੜੇ ਗੁਰੂ ਦੇ ਮੁਖ ਲੱਗ ਗਏ, ਗੁਰੂ ਕੇ ਪਿਆਰ ਦੇ ਵਿੱਚ ਬਾਵਲ ਹੋ ਕਰਕੇ ਗੁਰੂ ਦੇ ਨਾਲ ਮੋਹਿਤ, ਗੁਰੂ ਦੇ ਨਾਲ ਪ੍ਰੇਮ ਪਾ ਲਿਆ ਏ, ਤੇ ਮਹਾਰਾਜ ਕਹਿੰਦੇ ਉਹ ਅੰਮ੍ਰਿਤ ਪੀ ਰਹੇ ਨੇ। ਸ਼ਬਦ ਦੀ ਵਿਚਾਰ ਕਰ ਕਰਕੇ ਹਿਰਦੇ ਨੂੰ ਸਤਿਗੁਰੂ ਜੀ ਕਹਿੰਦੇ ਫਰੋਲ ਕਰਕੇ ਇਸ ਨੂੰ ਸਾਫ਼ ਕਰਕੇ ਗੁਰੂ ਕੇ ਨਾਮ ਨੂੰ ਸਿਮਰਨਾ ਕਰ ਰਹੇ ਹਨ। ਮਹਲਾ ਤੀਜਾ, ਤੀਜੇ ਪਾਤਸ਼ਾਹ ਮਹਾਰਾਜ ਜੀ ਉਚਾਰਨ ਵਿੱਚ ਹਨ। ਸਹਿਜ ਜਾਗੈ ਸਹਿਜੇ ਸੋਵੈ। ਕਿਹੜਾ ਸਹਿਜ ਵਿੱਚ ਜਾਗਦਾ ਹੈ? ਸਹਿਜ ਵਿੱਚ ਉਹ ਜਾਗਦਾ ਹੈ ਜਿਹੜਾ ਅੰਮ੍ਰਿਤ ਵੇਲੇ ਨਿਤਨੇਮ ਕਰ ਲੈਂਦਾ ਹੈ, ਜਿਹੜਾ ਗੁਰੂ ਕੇ ਪਿਆਰ ਨੂੰ ਪਾ ਲੈਂਦਾ ਹੈ। ਤੇ ਮਹਾਰਾਜ ਕਹਿੰਦੇ ਸਹਿਜੇ ਸੋਵੈ, ਤੇ ਆਨੰਦ ਦੇ ਵਿੱਚ ਹੀ ਉਹ ਸੌਂਦਾ ਏ। ਗੁਰੂ ਕਾ ਨਾਮ ਜਪ ਕਰਕੇ ਦਿਆਲਤਾ ਗੁਰੂ ਤੋਂ ਪ੍ਰਾਪਤ ਕਰਦਾ ਹੈ। ਗੁਰਮੁਖ ਆਨ ਦਿਨ ਉਸਤਤ ਹੋਵੈ। ਜਿਹੜਾ ਪਿਆਰਾ ਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਤੇ ਮਹਾਰਾਜ ਕਹਿੰਦੇ ਆਨ ਦਿਨ ਹਰ ਦਿਨ ਉਸ ਦੀ ਉਸਤਤ ਹੁੰਦੀ ਹੈ। ਮਨ ਮੁਖ ਭਰਮੈ ਸਹਸਾ ਹੋਵੈ। ਜਿਹੜਾ ਮਨਮੁਖ ਹੈ ਉਹ ਭਰਮਾਂ ਦੇ ਨਾਲ ਭਰਿਆ ਹੋਇਆ ਹੈ। ਆਂਤਰ ਚਿੰਤਾ ਨੀਂਦ ਨਾ ਸੋਵੈ, ਅਤੇ ਅੰਦਰ ਚਿੰਤਾ ਲੱਗੀ ਹੋਈ ਹੈ, ਕਿਉਂਕਿ ਮਾੜਾ ਕਰਮ ਕੀਤਾ ਹੈ ਤੇ ਮਾੜੇ ਕਰਮ ਕੀ ਅੰਦਰ ਉਬਲਦੇ ਫਿਰਦੇ ਨੇ, ਤੇ ਮਹਾਰਾਜ ਕਹਿੰਦੇ ਚਿੰਤਾ ਬਣੀ ਹੋਈ ਹੈ। ਹੁਣ ਆਪਾਂ ਕਹਿੰਦਾ ਵੀ ਹੱਥ ਸਾਫ਼ ਕਰ ਲਈਏ, ਹੱਥ ਸਾਫ਼ ਕਿਵੇਂ ਹੋਣੇ? ਮਾਂ ਮਾਂ ਨੇ ਆਪਣੇ ਪੁੱਤ ਨੂੰ ਕਿਵੇਂ ਪਾਲਿਆ ਹੁੰਦਾ। ਜੇ ਪੁੱਤ ਕਿਤੇ ਦੁੱਧ ਪੀ ਕਰਕੇ ਤੇ ਸਾਧ ਸੰਗਤ ਜੀ ਉਹ ਉਛਲ ਜਾਵੇ ਬੱਚੇ ਦੇ ਮੁਖ ਤੋਂ, ਤੇ ਮਾਂ ਨੇ ਭਾਵੇਂ ਕਿੰਨਾ ਵੀ ਮਹਿੰਗਾ ਸੂਟ ਪਾਇਆ ਹੈ ਤੇ ਸਾਧ ਸੰਗਤ ਜੀ ਉਹ ਆਪਣਾ ਸੂਟ ਨਹੀਂ ਸਾਫ਼ ਕਰਦੀ, ਉਹ ਪਹਿਲਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ, ਉਸ ਦੇ ਮੁਖ ਨੂੰ ਸਾਫ਼ ਕਰਦੀ ਹੈ। ਤੇ ਸਾਧ ਸੰਗਤ ਜੀ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਂ ਦਾ ਸਮਾਂ ਆਉਂਦਾ ਹੈ ਤੇ ਸਾਧ ਸੰਗਤ ਜੀ ਪੁੱਤ ਕੀ ਹੈ, ਉਸ ਦਾ ਮੁਖ ਨਹੀਂ ਸਾਫ਼ ਕਰ ਸਕਦਾ। ਜਿੱਡਾ ਵੱਡੀ ਮਰਜ਼ੀ ਵੱਡਾ ਸਿਆਣਪ ਵਾਲਾ ਹੋਵੇ, ਉਹ ਮਾਂ ਦਾ ਮੁਖ ਨਹੀਂ ਸਾਫ਼ ਕਰਦਾ, ਪਰ ਮਾਂ ਨੇ ਉਸ ਦਾ ਮਲ ਮੂਤਰ ਧੋਤਾ ਹੋਇਆ, ਪਰ ਉਹ ਯਾਦ ਭੁੱਲ ਗਿਆ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਬੰਦਾ ਚਿੰਤਾ ਦੇ ਵਿੱਚ ਲੱਗਾ ਹੋਇਆ ਹੈ, ਉਸ ਨੂੰ ਚਿੰਤਾ ਕਾਹਦੀ ਪਈ ਹੋਈ ਹੈ? ਉਸ ਦੇ ਮਾੜੇ ਕਰਮਾਂ ਦੇ, ਕਿਉਂਕਿ ਉਹਨੇ ਚੰਗਾ ਕਰਮ ਨਹੀਂ ਕੀਤਾ, ਆਪਣੇ ਮਾਂ ਅਤੇ ਬਾਪ ਨੂੰ ਸੰਭਾਲਣਾ ਨਹੀਂ ਕੀਤਾ, ਜੋ ਅੱਜ ਦੌਰ ਚੱਲ ਰਿਹਾ। ਤੇ ਮਹਾਰਾਜ ਕਹਿੰਦੇ ਹੁਣ ਚਿੰਤਾ ਪ੍ਰਗਟ ਹੋ ਗਈ। ਗਿਆਨੀ ਜਾਗੈ ਸਵੈ ਸੁਭਾਇ, ਜਿਹੜਾ ਗਿਆਨੀ ਹੈ ਨਾ, ਉਹ ਦਿਨ ਰਾਤ ਜਾਗਦਾ ਹੈ, ਉਹ ਸੌਂਦਾ ਨਹੀਂ ਹੈ। ਉਸ ਦੇ ਅੰਦਰ ਨਾਮ ਦਾ ਭੰਡਾਰ ਚੱਲਦਾ ਹੈ। ਗੁਰ ਕਿਰਪਾ ਤੇ ਪਾਈਅਨ ਜੇ ਦੇਵੈ ਦੇਵਨ ਹਾਰ। ਗੁਰੂ ਦੀ ਕਿਰਪਾ ਗੁਰੂ ਤੋਂ ਪ੍ਰਾਪਤ ਕੀਤੀ ਜਾਣੀ ਹੈ, ਤੇ ਜਦੋਂ ਗੁਰੂ ਤੋਂ ਪ੍ਰਾਪਤ ਹੋ ਗਈ ਤੇ ਗੁਰੂ ਹੀ ਦੇਣ ਹਾਰ ਹੈ। ਨਾਨਕ ਨਾਮ ਰਤਿਆ ਬਲ ਜਾਓ। ਤੇ ਉਹ ਗੁਰਮੁਖ ਕੀ ਹੈ, ਗੁਰੂ ਦੇ ਨਾਮ ਦੇ ਨਾਲ ਰੱਜ ਜਾਂਦਾ ਹੈ ਤੇ ਉਹਦੇ ਅੰਦਰ ਬਲ ਪੈਦਾ ਹੋ ਜਾਂਦਾ ਹੈ। ਪੌੜੀ ਸੇ ਹਰ ਨਾਮ ਧਿਆਵੈ ਜੋ ਹਰ ਰਤਿਆ। ਮਹਾਰਾਜ ਕਹਿੰਦੇ ਜਿਹੜੇ ਰੱਜੇ ਹੋਏ ਨੇ ਉਹਨਾਂ ਨੇ ਕੀ ਨਾਮ ਜਪਣਾ ਹੈ, ਤੇ ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਧਿਆਇਆ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ, ਉਹ ਉਮਰ ਜਿਹੜੀ ਉਹ ਲੰਮੇਰੀ ਹੈ, ਪਰ ਸਾਧ ਸੰਗਤ ਜੀ ਗੁਰੂ ਅੰਗਦ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਗਏ ਤੇ ਸਾਧ ਸੰਗਤ ਜੀ ਬੁਢਾਪੇ ਦੇ ਵਿੱਚ ਅੱਜ ਜੇ ਕਿਸੇ ਨੂੰ ਆਖੋ ਨਾ ਬੱਚੇ ਨੂੰ, ਪੁੱਤ ਪਾਣੀ ਦਾ ਗਲਾਸ ਫੜਾਈ, ਫੜਾਉਂਦਾ ਨਹੀਂ ਕੋਈ। ਸਾਧ ਸੰਗਤ ਜੀ ਕਹਿੰਦਾ ਏ, ਬੋਲੀ ਜਿਹੜੀ ਅੱਜ ਦੀ ਹੋ ਗਈ ਨਾ, ਕਹਿੰਦਾ ਉੱਠ ਕੇ ਪੀ ਲੈ, ਉੱਠ ਕੇ ਪੀਤਾ ਨਹੀਂ ਜਾਂਦਾ।
ਤੇ ਜੇ ਮਾਂ ਪਾਣੀ ਮੰਗੇ, ਕਹਿ ਦਿੰਦਾ, ਮਾਂ ਪਹਿਲਾਂ ਮੈਨੂੰ ਮੈਚ ਵੇਖ ਲੈਣ ਦੇ, ਤੈਨੂੰ ਫੜਾਉਣਾ ਹੈ ਪਾਣੀ। ਤੇ ਮਾਂ ਕੀ ਕਰਦੀ ਹੈ? ਮਾਂ ਛੋਟੀਆਂ ਛੋਟੀਆਂ ਬੁਰਕੀਆਂ ਕਰਕੇ ਮੂੰਹ ਵਿੱਚ ਪਾਉਂਦੀ ਹੈ। ਚਾਹੇ ਕਿੰਨਾ ਵੀ ਬੱਚਾ ਅੱਕਿਆ ਹੋਵੇ, ਕਿੰਨਾ ਵੀ ਨਾਰਾਜ਼ ਹੋਵੇ, ਉਹਨੂੰ ਮਨਾਉਂਦੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਰੱਬ ਨੂੰ ਮਨਾਉਣਾ ਨਹੀਂ ਕੀਤਾ। ਮਾਂ ਨੇ ਤੇ ਮਨਾ ਲਿਆ ਪੁੱਤ ਨੂੰ, ਪਰ ਪੁੱਤ ਮਾਂ ਨੂੰ ਨਹੀਂ ਮਨਾਉਣਾ ਕਰ ਰਿਹਾ, ਕਿਉਂਕਿ ਮਾਂ ਦਾ ਅੰਦਰ ਉਦੋਂ ਖੁਸ਼ ਹੋਵੇਗਾ ਜਦੋਂ ਪੁੱਤ ਉਹਦਾ ਹੁਕਮ ਮੰਨੇਗਾ। ਪਰ ਅੱਜ ਹੁਕਮ ਮੰਨਣਾ ਛੱਡ ਦਿੱਤਾ ਹੈ। ਅਸੀਂ ਮਾਂ ਤੇ ਬਾਪ ਦਾ ਪੱਲਾ ਛੱਡ ਦਿੱਤਾ ਹੈ, ਅਸੀਂ ਯਾਰਾਂ ਤੇ ਦੋਸਤਾਂ ਦਾ ਪੱਲਾ ਪਕੜਿਆ ਹੈ, ਤਦ ਕਰਕੇ ਖੁਆਰੀ ਹੋ ਰਹੀ ਹੈ। ਜੇ ਮਾਂ ਤੇ ਬਾਪ ਦਾ ਪੱਲਾ ਪਕੜੇ ਰੱਖਦੇ ਤੇ ਸਾਧ ਸੰਗਤ ਜੀ ਕਦੀ ਵੀ ਸਾਡੀ ਖੁਆਰੀ ਨਹੀਂ ਹੋਣੀ ਸੀ। ਮਤਲਬ ਗੁਰੂ ਦਾ ਪੱਲਾ ਫੜਨਾ ਸੀ ਅਸੀਂ, ਅਸੀਂ ਵਿਕਾਰਾਂ ਦਾ ਪੱਲਾ ਫੜ ਲਿਆ ਏ। ਹਰ ਇੱਕ ਧਿਆਵੈ ਇੱਕ, ਇੱਕੋ ਹਰ ਸਤਿਆ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਰ ਇੱਕ ਧਿਆਵੈ ਇੱਕ, ਇੱਕੋ ਹਰ ਸਤਿਆ। ਤੇ ਅਸੀਂ ਪਤਾ ਨਹੀਂ ਕਿੰਨੇ ਕੁ ਧਿਆ ਲਏ। ਦੱਸਿਆ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿ ਇੱਕ ਪਰਮਾਤਮਾ ਦਾ ਨਾਮ ਲੈਣਾ ਹੈ, ਪਰ ਅਸੀਂ ਕਿੰਨੇ ਕੁ ਨਾਮ ਜਿਹੜੇ ਲੈਣੇ ਸ਼ੁਰੂ ਕਰ ਲਏ। ਅਸੀਂ ਪਤਾ ਨਹੀਂ ਕਿਹਨੂੰ ਕਿਹਨੂੰ ਮੰਨੀ ਜਾ ਰਹੇ ਹਾਂ। ਨਹੀਂ ਕਹਿੰਦੇ ਜਿਹੜੇ ਫਕੀਰ ਹੁੰਦੇ ਨੇ, ਜਿਹੜੇ ਦਰਗਾਹੀ ਹੁੰਦੇ ਨੇ, ਕਹਿੰਦੇ ਉਹ ਬੜੇ ਕਰੜੇ ਨੇ। ਫਿਰ ਗੁਰੂ ਕਿਹੜਾ ਠੰਡਾ ਹੈ? ਗੁਰੂ ਤੇ ਉਦੋਂ ਵੀ ਮਹਾਂਬਲੀ ਹੈ, ਜਿਹਦੇ ਅੰਦਰ ਸਾਰੇ ਆਉਂਦੇ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਕਹਿੰਦੇ ਜੇ ਇੱਕ ਨੂੰ ਧਿਆਵੇਂਗਾ ਤੇ ਇੱਕੋ ਦੇ ਵਿੱਚ ਤੈਨੂੰ ਪ੍ਰਾਪਤੀ ਹੋਵੇਗੀ। ਉਹ ਸੱਚੇ ਪ੍ਰਮਾਤਮਾ ਨੂੰ ਤੂੰ ਆਪਣੇ ਹਿਰਦੇ ਵਿੱਚ ਪ੍ਰਗਟ ਕਰਨਾ ਕਰ, ਤਦ ਜਾ ਕੇ ਤੇਰੇ ਅੰਦਰ ਬਲ ਆਉਣਾ ਏ। ਇਹ ਨਹੀਂ ਕਿ ਅੱਜ ਇੱਥੇ ਆ ਗਿਆ, ਕੱਲ੍ਹ ਨੂੰ ਦੂਜੇ ਥਾਂ ਚਲਾ ਗਿਆ। ਮਹਾਰਾਜ ਕਹਿੰਦੇ ਏਦਾਂ ਗਤੀ ਨਹੀਂ ਹੋਣੀ। ਹਰ ਇੱਕੋ ਵਰਤੈ ਇੱਕ, ਏਕੋ ਉਤਪਤਿਆ। ਤੇ ਸਾਧ ਸੰਗਤ ਜੀ ਇੱਕੋ ਹੀ ਵਰਤ ਰਿਹਾ ਹੈ ਤੇ ਇੱਕੋ ਤੋਂ ਸਾਡੀ ਉਪਜ ਹੈ। ਜੋ ਹਰ ਨਾਮ ਧਿਆਵੈ ਤਿਨ ਡਰ ਸਟ ਘਤਿਆ। ਜੋ ਹਰੀ ਪਰਮਾਤਮਾ ਦਾ ਨਾਮ ਧਿਆਉਂਦਾ ਹੈ ਤੇ ਪਰਮਾਤਮਾ ਉਹਦੇ ਅੰਦਰੋਂ ਡਰ ਕੱਢ ਦਿੰਦਾ ਹੈ। ਮਰਨ ਦਾ ਵੀ ਡਰ ਨਿਕਲ ਜਾਂਦਾ ਹੈ, ਜੰਮਣ ਦਾ ਵੀ ਡਰ ਨਿਕਲ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਡਰ ਕੱਢ ਦਿੱਤਾ ਹੈ ਗੁਰਮੁਖ ਦੇ ਅੰਦਰੋਂ। ਕਹਿੰਦਾ ਜਨਮ ਤੇ ਮਰਨ ਬਰਾਬਰ ਹੈ ਮੇਰੇ ਵਾਸਤੇ, ਮੈਨੂੰ ਕੋਈ ਡਰ ਨਹੀਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਵੀ ਬੜੀ ਥਾਵਾਂ ਤੇ ਪਹਿਲਾਂ ਗਏ ਜਦੋਂ ਪਾਤਸ਼ਾਹੀ ਨਹੀਂ ਪ੍ਰਾਪਤ ਹੋਈ ਸੀ, ਬੜੀਆਂ ਥਾਵਾਂ ਤੇ ਉਹਨਾਂ ਨੇ ਵੀ ਮੱਥੇ ਟੇਕੇ। ਪਰ ਜਦੋਂ ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦਾ ਸ਼ਬਦ ਕੰਨਾਂ ਦੇ ਵਿੱਚ ਸਰਵਣ ਹੋ ਗਿਆ ਨਾ, ਤੇ ਫਿਰ ਇੱਕ ਉਹਦੀ ਬਾਂਹ ਪਕੜ ਲਈ। ਗੁਰੂ ਅੰਗਦ ਪਾਤਸ਼ਾਹ ਦੂਜੀ ਗੱਦੀ ਤੇ ਬੈਠੇ ਦੂਜੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੀ ਗੱਦੀ ਤੇ ਬੈਠੇ ਦੂਜੇ ਪਾਤਸ਼ਾਹ, ਉਹਨਾਂ ਦਾ ਪੱਲਾ ਪਕੜ ਲਿਆ, ਗੁਰੂ ਨਾਨਕ ਜੋਤ ਦਾ ਪੱਲਾ ਪਕੜ ਲਿਆ। ਜੋਤ ਇੱਕੋ ਹੀ ਹੈ, ਰੂਪ ਵਾਰੀ ਵਾਰੀ ਬਦਲੇ। ਤੇ ਸਾਧ ਸੰਗਤ ਜੀ, ਮਹਾਰਾਜ ਜੀ ਨੇ ਸਾਨੂੰ ਇੱਕੋ ਹੀ ਸ਼ਬਦ ਦੇ ਦੁਆਰਾ ਪਰਮਾਤਮਾ ਦੀ ਪ੍ਰਾਪਤੀ ਲਈ ਸਾਨੂੰ ਦੱਸਣਾ ਕੀਤਾ ਹੈ। ਗੁਰਮਤਿ ਦੇਵ ਆਪ ਗੁਰਮੁਖ ਹਰ ਜਪਿਆ। ਗੁਰੂ ਦੀ ਮੱਤ ਗੁਰੂ ਤੋਂ ਲੈਣੀ ਤੇ ਸਾਧ ਸੰਗਤ ਜੀ, ਗੁਰੂ ਦਾ ਜਿਹੜਾ ਦਿੱਤਾ ਨਾਮ ਹੈ ਤੇ ਉਹਨੇ ਜਪਿਆ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਬਜ਼ੁਰਗ ਅਵਸਥਾ ਵਿੱਚ ਸਨ ਤੇ ਸਾਧ ਸੰਗਤ ਜੀ, ਕਿੱਥੇ ਬਿਆਸ ਪੈਂਦਾ, ਬਿਆਸ ਤੋਂ ਗਾਗਰ ਰਾਤ ਦੇ ਪਹਿਰ ਦੇ ਅੰਦਰ ਲੈ ਕੇ ਆਉਣੀ ਤੇ ਸਾਧ ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀਆਂ ਨੂੰ ਇਸ਼ਨਾਨ ਕਰਵਾਉਣਾ, ਫਿਰ ਆਪ ਕਰਨਾ, ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਨਿਤ ਨੇਮ ਵਿੱਚ ਬੈਠਣਾ, ਪਰਮਾਤਮਾ ਦੀ ਉਸਤਤ ਕਰਨੀ। ਆਪਾਂ ਆਖ ਦਈਦਾ ਅਜੇ ਸਮਾਂ ਨਹੀਂ ਹੋਇਆ ਤੇ ਆਖ ਦਈਦਾ ਬੁੱਢੇ ਹੋ ਗਏ, ਕੰਮ ਬੜਾ ਹੈ। ਸਾਧ ਸੰਗਤ ਜੀ, ਸਾਰੇ ਬਹਾਨੇ ਨੇ। ਕੰਮ ਟਾਈਮ ਨਾਲ ਕੀਤਾ ਤੇ ਨਾਮ ਵੀ ਟਾਈਮ ਨਾਲ ਜਪਿਆ, ਦਰਗਾਹ ਦੇ ਵਿੱਚ ਕਬੂਲ ਹੋਣਾ ਹੈ। ਕਿਰਤ ਵੀ ਦਰਗਾਹ ਦੇ ਵਿੱਚ ਤੇ ਨਾਮ ਵੀ ਦਰਗਾਹ ਦੇ ਵਿੱਚ ਕਬੂਲ ਹੋਣਾ ਹੈ। ਬਾਕੀ ਸਾਡੇ ਸਾਰੇ ਹੀ ਸਾਡੇ ਬਹਾਨੇ ਨੇ, ਅਸੀਂ ਬਹਾਨਿਆਂ ਦੇ ਨਾਲ ਚੱਲਦੇ ਹਾਂ, ਪਰ ਗੁਰੂ ਨੇ ਕੋਈ ਬਹਾਨਾ ਨਹੀਂ ਕੀਤਾ। ਸਾਧ ਸੰਗਤ ਜੀ, ਇਸ਼ਨਾਨ ਵੀ ਕਰਵਾਉਂਦੇ ਨੇ, ਨਾਮ ਵੀ ਜਪਦੇ ਨੇ, ਸੰਗਤ ਦੀ ਸੇਵਾ ਵੀ ਕਰਦੇ ਨੇ, ਹੱਥੀਂ ਵੀ ਲੰਗਰ ਪਕਾਉਂਦੇ ਨੇ ਤੇ ਕਿਰਤ ਵੀ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ। ਤੇ ਸਾਧ ਸੰਗਤ ਜੀ, ਅੱਜ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜੋ ਆਪਾਂ ਨੂੰ ਫਰਮਾਨ ਬਖਸ਼ਿਆ, ਉਸ ਦੇ ਅੰਦਰ ਮਹਾਰਾਜ ਜੀਆਂ ਨੇ ਦੱਸਣਾ ਕੀਤਾ ਹੈ ਕਿ ਗੁਰੂ ਦੀ ਮੱਤ ਲੈ ਕੇ, ਗੁਰੂ ਤੋਂ ਪ੍ਰਾਪਤੀ ਕਰਕੇ, ਗੁਰੂ ਦੇ ਮੁਖ ਲੱਗ ਕਰਕੇ ਹਰੀ ਨਾਮ ਦਾ ਜਾਪ, ਅੰਤਰ ਗਿਆਨ ਨ ਆਇਓ ਜਿਤ ਕਿਛ ਸੋਝੀ ਪਾਏ, ਵਿਣ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਮਹਾਰਾਜ ਕਹਿੰਦੇ ਜਿਹੜਾ ਹਨੇਰਾ ਹੈ, ਹਨੇਰੇ ਦੇ ਵਿੱਚ ਬੰਦਾ ਟੱਕਰਾਂ ਮਾਰਦਾ ਹੈ। ਅਜੇ ਅਸੀਂ ਟੱਕਰਾਂ ਮਾਰ ਰਹੇ ਹਾਂ। ਜਦੋਂ ਸਾਡੀ ਟੱਕਰ ਗੁਰੂ ਦੇ ਚਰਨਾਂ ਵਿੱਚ ਕਬੂਲ ਹੋ ਗਈ ਨਾ, ਜਦੋਂ ਅਸੀਂ ਸਿੱਧੇ ਮਾਰਗ ਤੇ ਆ ਗਏ, ਜਦੋਂ ਸਿੱਧੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੱਥਾ ਮਾਰਿਆ, ਮੱਥਾ ਟੇਕਿਆ, ਤੇ ਸਾਧ ਸੰਗਤ ਜੀ, ਉਹ ਟੱਕਰ ਸਾਡੀ ਸਿੱਧੀ ਗੁਰੂ ਦੇ ਚਰਨਾਂ ਦੇ ਵਿੱਚ ਲਿਪ ਜਾਣੀ ਹੈ ਤੇ ਗੁਰੂ ਦੀ ਪ੍ਰਾਪਤੀ ਸਾਨੂੰ ਹੋ ਜਾਣੀ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਫਰਮਾਨ ਵਿੱਚ ਦੱਸਣਾ ਕੀਤਾ। ਨਹੀਂ ਤੇ ਅਸੀਂ ਕੀ ਕਰ ਰਹੇ ਹਾਂ? ਅਜੇ ਅਸੀਂ ਟੱਕਰਾਂ ਹੀ ਮਾਰ ਰਹੇ ਹਾਂ, ਕਦੀ ਕਿਸੇ ਵੱਲ ਜਾਂਦੇ, ਕਦੀ ਕਿਸੇ ਵੱਲ। ਪਰ ਜਦੋਂ ਗੁਰੂ ਵੱਲ ਹੋ ਗਏ ਨਾ, ਤੇ ਗੁਰੂ ਆਪਣੇ ਵੱਲ ਹੋ ਜਾਣਾ ਹੈ, ਫਿਰ ਕਿਤੇ ਵੀ ਟੱਕਰਾਂ ਮਾਰਨ ਦੀ ਲੋੜ ਨਹੀਂ ਪੈਣੀ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਵੀ ਗੁਰੂ ਨਾਨਕ ਜੋਤ ਗੁਰੂ ਅੰਗਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤਾ ਔਰ ਗੁਰੂ ਤੋਂ ਪ੍ਰਾਪਤੀ ਕੀਤੀ ਤੇ ਤੀਜੇ ਪਾਤਸ਼ਾਹ ਗੱਦੀ ਤੇ ਸੁਭਾਏਮਾਨ ਹੋ ਗਏ ਗੁਰੂ ਨਾਨਕ ਜੋਤ ਔਰ ਗੁਰੂ ਅੰਗਦ ਜੋਤ ਜਿਹੜੀ ਹੈ, ਗੁਰੂ ਨਾਨਕ ਜੋਤ ਗੁਰੂ ਅੰਗਦ ਪਾਤਸ਼ਾਹ ਜੀ ਦੇ ਦੁਆਰਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹਿਰਦੇ ਵਿੱਚ ਟਿਕਾਉ ਹੋ ਗਈ ਔਰ ਗੁਰੂ ਪਾਤਸ਼ਾਹ ਜੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਸਤਿਗੁਰੂ ਜੀ ਦੁਨੀਆ ਨੂੰ ਤਾਰ ਰਹੇ ਔਰ ਗੁਰੂ ਪਾਤਸ਼ਾਹ ਜੀ ਨੇ ਰਹਿਮਤਾਂ ਕੀਤੀਆਂ ਨੇ। ਅੱਜ ਦੇ ਪਾਵਨ ਫਰਮਾਨ ਦੇ ਅੰਦਰ ਸਾਨੂੰ ਇਹ ਸਮਝਾਉਣਾ ਕੀਤਾ ਹੈ। ਗੁਰੂ ਪਾਤਸ਼ਾਹ ਜੀ ਦੇ ਫਰਮਾਨ ਦੀ ਵਿਚਾਰ ਕਰਦੇ ਹਾਂ, ਗੁਰੂ ਕੇ ਚਰਨਾਂ ਵਿੱਚ ਬੈਠਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਇਆ ਕਰਦੀਆਂ, ਆਪ ਸੰਗਤ ਮਾਫ ਕਰਨ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹੈ। ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ ਨਾਮ ਦੇ ਨਾਲ ਜੋੜ ਲੈਣ, ਸਾਡੇ ਹਿਰਦੇ ਦੇ ਵਿੱਚ ਗੁਰੂ ਦੇ ਨਾਮ ਦਾ ਡੰਕਾ ਵੱਜੇ ਤਾਂ ਜੋ ਸਾਡਾ ਇਹ ਜੀਵਨ ਜਿਹੜਾ ਹੈ ਇਹ ਸਫਲਾ ਹੋ ਜਾਵੇ। ਸਤਿਗੁਰੂ ਜੀ ਕਿਰਪਾ ਕਰਨ ਸਾਡੀਆਂ ਹਾਜ਼ਰੀਆਂ ਸਭਨਾਂ ਦੀਆਂ ਪ੍ਰਵਾਨ ਕਰਨ, ਨਗਰ ਖੇੜੇ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।